ਹਾਏ ਪੰਜਾਬ ਸਰਕਾਰ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਧੱਕੇਸ਼ਾਹੀ ਬੰਦ ਕਰੋ।
ਆ punjab ਸਰਕਾਰ ਦਾ ਮੁਲਾਜ਼ਮ ਪੱਖੀ ਚਿਹਰਾ, ਜਿਹੜਾ ਕਹਿੰਦਾ ਸੀ ਕਿ ਹਰਾ ਪੈਨ ਮੇਰਾ ਮੁਲਾਜ਼ਮਾਂ ਦੇ ਲਈ ਚੱਲੇਗਾ, ਆ ਚੱਲਦਾ ਦੇਖ ਲਓ। ਮੁਲਾਜ਼ਮਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਦੇ ਰਿਹਾ। ਅਸੀਂ ਆਪਣਾ ਹੱਕ ਲੈਣ ਆਏ ਆ, ਜਿਹੜਾ ਇਹਨਾਂ ਨੇ ਚੋਣ ਵਾਅਦਾ ਕੀਤਾ ਸੀ।
ਸਾਹਮਣੇ ਦੂਰ ਤੋਂ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਮੁਲਾਜ਼ਮਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਹੋ ਚੁੱਕਿਆ। punjab ਪੁਲਿਸ ਉਹਨਾਂ ਨੂੰ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ।
ਅਸੀਂ ਸੋਚਿਆ ਚੰਗੇ ਘਰ ਦਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਗਰੀਬਾਂ ਦਾ ਮੁੱਖ ਮੰਤਰੀ ਆ, ਮੈਂ ਤੁਹਾਡੇ ਲਈ ਆਹ ਕਰ ਦੂੰ, ਉਹ ਕਰ ਦੂੰ, ਤੁਹਾਨੂੰ ਰੁਲਣਾ ਨਹੀਂ ਪਊਗਾ। ਦੇਖ ਲਓ ਸਾਨੂੰ ਕਿੱਦਾਂ ਰੋਲਣ ਡੇ, ਸਾਡਾ ਸਾਹ ਗੁੰਮ ਹੋ ਗਿਆ ਭੀੜ 'ਚ। ਦੇਖੋ ਅਸੀਂ ਕਿੱਦਾਂ ਰੁਲ ਰਹੇ ਆ।
ਪੁਲਿਸ ਆ ਜਿਹੜੀ, ਉਹਨਾਂ ਨੇ ਵੱਡੀ ਪੱਧਰ ਤੇ ਬੈਰੀਕੇਡਿੰਗ ਕੀਤੀ ਹੋਈ ਆ ਤਾਂ ਕਿ ਇੱਥੇ ਕੋਈ ਵੀ ਅੱਗੇ ਨਾ ਵੱਧ ਸਕੇ। ਤਾਂ ਦੋਨੇ ਪਾਸਿਆਂ ਤੋਂ ਟਕਰਾਅ ਹੋਣ ਦੀ ਸੰਭਾਵਨਾ ਲੱਗ ਰਹੀ ਆ, ਜਿਹੜੇ ਹਿਸਾਬ ਨਾਲ ਇਹ ਮੁਲਾਜ਼ਮ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਦੇ ਲਈ ਲੜ ਰਹੇ ਨੇ, ਅੱਕੇ ਹੋਏ ਨੇ। ਉਹ ਕਹਿ ਰਹੇ ਨੇ ਕਿ ਸਾਡੀਆਂ ਮੰਗਾਂ ਹਰ ਵਾਰ ਮੀਟਿੰਗਾਂ ਦੇ ਵਿੱਚ ਰੋਲ ਦਿੱਤੀਆਂ ਜਾਂਦੀਆਂ ਨੇ। ਤਾਂ ਦੇਖਦੇ ਆ ਕਿ ਮੁਲਾਜ਼ਮਾਂ ਦਾ ਅੱਜ ਵੱਡਾ ਇਕੱਠ ਆ ਜਿਹੜਾ punjab ਦੇ ਵਿੱਚ ਹੋਇਆ ਹੋਇਆ, ਜਿੱਥੇ punjab ਦੇ ਬਹੁਤ ਸਾਰੇ ਵਰਗਾਂ ਦੇ ਲੋਕ ਲੜ ਰਹੇ ਨੇ, ਉੱਥੇ punjab ਦੇ ਮੁਲਾਜ਼ਮ ਵੀ ਲੜ ਰਹੇ ਨੇ। ਤੇ ਸਾਹਮਣੇ ਬੈਰੀਕੇਡਿੰਗ ਆ ਜਿਹੜੇ ਉਹ ਮੁਲਾਜ਼ਮ ਕਹਿ ਕੇ ਆਏ ਨੇ ਕਿ ਅਸੀਂ ਤੋੜਾਂਗੇ, ਅੱਜ ਬੈਰੀਕੇਡ ਤੋੜਨ ਦੀ ਤਿਆਰੀ ਦੇ ਵਿੱਚ ਨੇ। ਤਾਂ ਦੇਖਦੇ ਆ ਕਿ ਧੱਕਾ ਮੁੱਕੀ ਹੋ ਚੁੱਕਿਆ, punjab ਦੇ ਮੁਲਾਜ਼ਮ ਆ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਨੇ। ਤਾਂ ਦੇਖਦੇ ਆ ਕਿ ਕੀ ਹੁੰਦਾ, ਅੱਗੇ ਵਧਦੇ ਨੇ ਜਾਂ ਪਿੱਛੇ ਹਟਦੇ ਨੇ। ਪੁਲਿਸ ਆ ਜਿਹੜੀ ਉਹ ਪੂਰੀ ਤਿਆਰੀ ਦੇ ਵਿੱਚ ਲੱਗ ਰਹੀ ਆ। ਤਾਂ ਧੱਕਾ ਮੁੱਕੀ ਸ਼ੁਰੂ ਹੋ ਗਿਆ। ਜਿਵੇਂ ਕਿ ਆਪਾਂ ਦੇਖਦੇ ਆ ਕਿ ਪਹਿਲਾਂ ਵੀ ਮੁਲਾਜ਼ਮਾਂ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਦੇ ਵਿੱਚ ਐਦਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ, ਉਵੇਂ ਅੱਜ ਵੀ ਲੱਗਦਾ ਕਿ ਧੱਕਾ ਮੁੱਕੀ ਜਿਹੜਾ ਸ਼ੁਰੂ ਹੋ ਗਿਆ। ਤਾਂ ਦੇਖਦੇ ਆ ਕਿ ਇਸ ਧੱਕੇ ਮੁੱਕੀ ਦੇ ਵਿੱਚ ਮੁਲਾਜ਼ਮ ਅੱਗੇ ਵੱਧ ਪਾਉਂਦੇ ਨੇ ਜਾਂ ਨਹੀਂ ਵੱਧ ਪਾਉਂਦੇ। ਤਾਂ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਅੱਜ Sangrur ਦੇ ਵਿੱਚ ਆਏ ਨੇ। ਤਾਂ ਦੇਖ ਸਕਦੇ ਹੋ ਕਿ ਨਾਅਰੇਬਾਜ਼ੀ, ਝੰਡੇ ਤੇ ਅੱਗੇ ਵਧਣ ਦੀ ਪੂਰੀ ਤਿਆਰੀ ਦੇ ਵਿੱਚ ਨੇ ਮੁਲਾਜ਼ਮ, ਧੱਕੇ ਵੱਜ ਰਹੇ ਨੇ।
ਡਰਦੀ ਬਹੁਤ ਜਨਤਾ ਗਾਂਹ ਵਧਣ ਤੋਂ।
ਭਾਰੀ ਗਿਣਤੀ ਦੇ ਵਿੱਚ ਪੁਲਿਸ ਆ ਤੇ ਸਾਹਮਣੇ ਮੁਲਾਜ਼ਮ ਨੇ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ। ਤਾਂ ਦੇਖਦੇ ਆ ਮੁਲਾਜ਼ਮ ਅੱਗੇ ਵੱਧ ਪਾਉਂਦੇ ਨੇ ਜਾਂ ਨਹੀਂ। ਤਾਂ ਮੁਲਾਜ਼ਮਾਂ ਨੂੰ ਪੁਲਿਸ ਪਿੱਛੇ ਧੱਕਣ ਦੇ ਵਿੱਚ ਥੋੜਾ ਲੱਗਦਾ ਕਿ ਕਾਮਯਾਬ ਹੋ ਗਈ। ਵੱਡੇ ਬੈਰੀਕੇਡ ਨੇ, ਇਸ ਤਰ੍ਹਾਂ ਲੱਗ ਰਿਹਾ ਕਿ ਮੁਲਾਜ਼ਮ ਜਿਵੇਂ ਅੱਗੇ ਵਧਣ ਦੀ ਤਿਆਰੀ ਕਰਕੇ ਆਏ ਨੇ, ਉਸੇ ਤਰ੍ਹਾਂ ਹੀ ਵੱਡੀ ਤਿਆਰੀ ਦੇ ਵਿੱਚ ਜਿਹੜੇ ਪੁਲਿਸ ਕਰਮੀ ਨੇ, ਤਾਂ ਮੁਲਾਜ਼ਮ ਜਿਹੜੇ ਅੱਗੇ ਵਧਣ ਦੇ ਲਈ ਧੱਕੇ ਮਾਰ ਰਹੇ ਨੇ। ਦੂਜੇ ਪਾਸੇ ਪੁਲਿਸ ਨੇ ਭਾਰੀ ਬੈਰੀਕੇਡਿੰਗ ਕੀਤੀ ਹੋਈ ਆ।
ਤਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਪੁਰਾਣੀ ਪੈਨਸ਼ਨ, ਬੇਰੁਜ਼ਗਾਰ ਲੋਕ, ਨੈਟ ਟੈਟ ਪਾਸ ਜਿਹੜੇ ਪੀ ਐਚ ਡੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮੁਲਾਜ਼ਮ ਆ ਜਿਹੜੇ ਉਹ ਆਖਰ ਥੋੜੇ ਕੁ ਦਿਨਾਂ ਬਾਅਦ ਹੀ ਇਦਾਂ ਕਿਉਂ ਹੋ ਜਾਂਦਾ ਕਿ ਸੜਕਾਂ ਤੇ ਉਤਰ ਆਉਂਦੇ ਨੇ। ਦੇਖੋ, ਤਾਂ ਮੁਲਾਜ਼ਮ ਜਿਹੜੇ ਬਿਲਕੁਲ ਬੈਰੀਕੇਡ ਦੇ ਨੇੜੇ ਪਹੁੰਚ ਚੁੱਕੇ ਨੇ, ਪੁਲਿਸ ਉਹਨਾਂ ਨੂੰ ਧੱਕੇ ਨਾਲ ਰੋਕਣ ਦੀ ਕੋਸ਼ਿਸ਼ ਕਰ ਰਹੀ ਆ। ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਅੱਗੇ ਵਧ ਰਹੇ ਹੋ?
ਆ ਪੰਜਾਬ ਸਰਕਾਰ ਦਾ ਮੁਲਾਜ਼ਮ ਪੱਖੀ ਚਿਹਰਾ ਜਿਹੜਾ ਕਹਿੰਦਾ ਸੀ ਕਿ ਹਰਾ ਪੈਨ ਮੇਰਾ ਮੁਲਾਜ਼ਮਾਂ ਦੇ ਲਈ ਚੱਲੇਗਾ, ਆ ਚੱਲਦਾ ਦੇਖ ਲਓ। ਮੁਲਾਜ਼ਮਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਦੇ ਰਿਹਾ। ਅਸੀਂ ਆਪਣਾ ਹੱਕ ਲੈਣ ਆਏ ਆ, ਜਿਹੜਾ ਇਹਨਾਂ ਨੇ ਚੋਣ ਵਾਅਦਾ ਕੀਤਾ ਸੀ ਪੁਰਾਣੀ ਪੈਨਸ਼ਨ ਦਾ, ਉਹਦੇ ਲਈ ਗੱਲ ਕਰਨ ਨੂੰ ਇਹ ਮੁੱਖ ਮੰਤਰੀ ਤਿਆਰ ਨਹੀਂ। ਮੀਟਿੰਗਾਂ ਦੇ ਕੇ ਮੁੱਕਰਨ ਵਾਲਾ ਮੁੱਖ ਮੰਤਰੀ, ਅੱਜ ਇਹਦੇ ਨਾਲ ਗੱਲ ਕਰਕੇ ਹੀ ਅਸੀਂ ਜਾਵਾਂਗੇ। ਮੁਲਾਜ਼ਮ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤਾਂ ਇਹ ਮੁਲਾਜ਼ਮ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹ ਸ਼ਰੇ ਸ਼ਰੇਆਮ ਕਹਿ ਰਹੇ ਨੇ ਕਿ ਮੁੱਖ ਮੰਤਰੀ ਆ ਜਿਹੜੀ ਉਹ ਸਾਡੀਆਂ ਮੰਗਾਂ ਨਹੀਂ ਸੁਣ ਰਿਹਾ। ਲਗਾਤਾਰ ਅਸੀਂ ਅੱਗੇ ਵਧ ਰਹੇ ਹਾਂ, ਪਰ ਮੁਲਾਜ਼ਮ ਆ ਜਿਹੜੇ ਉਹ ਕਹਿੰਦੇ ਸਾਡੀਆਂ ਮੰਗਾਂ ਤੇ ਕਦੇ ਗੌਰ ਨਹੀਂ ਕੀਤੀ ਜਾਂਦੀ। ਮੁਲਾਜ਼ਮਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸਾਡੇ ਤੋਂ ਵੋਟਾਂ ਲਈਆਂ ਇਹਨਾਂ ਨੇ, ਵਾਅਦੇ ਕਰਕੇ, ਝੂਠ ਮਾਰ ਕੇ ਹੁਣ ਅੰਦਰ ਜਾ ਕੇ ਬੈਠਾ ਗਾ। ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਇੱਕ ਵੋਟ ਨਹੀਂ ਪੈਣੀ। ਜ਼ੀਰੋ ਬੈਲੈਂਸ ਰਹੂਗਾ ਪੰਜਾਬ ਦੇ ਵਿੱਚ, ਇਹਦਾ ਜ਼ੀਰੋ ਬੈਲੈਂਸ ਰਹੂਗਾ ਪੰਜਾਬ 'ਚ। ਇਹਨੇ ਵਾਅਦਾ ਕੀਤਾ, ਪੈਨਸ਼ਨ ਦਿੱਤੀ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਰਜਿੰਦਰਾ ਹਸਪੀਟਲ ਪਟਿਆਲਾ, ਗੁਰੂ ਤੇਗ ਬਹਾਦਰ ਨਰਸਿੰਗ ਐਸੋਸੀਏਸ਼ਨ। ਆਹ ਦੇਖ ਲਓ, ਇੱਕ ਬੂਟ ਮੇਰਾ ਲਹਿ ਚੁੱਕਿਆ ਹੈਗਾ।
ਇਹ ਮਾਤਾ ਦਾ ਬੂਟ ਵੀ ਇੱਕ ਲਹਿ ਚੁੱਕਿਆ। ਤਾਂ ਦੇਖ ਸਕਦੇ ਹੋ ਕਿ ਜਿਹੜੀਆਂ ਕੁੜੀਆਂ ਘਰੋਂ ਤਿਆਰ ਹੋ ਕੇ ਆਈਆਂ, ਉਹਨਾਂ ਦੀਆਂ ਚੁੰਨੀਆਂ ਰੁਲ ਰਹੀਆਂ ਨੇ ਤੇ ਮੁਲਾਜ਼ਮਾਂ ਦੀਆਂ ਕਈਆਂ ਦੀਆਂ ਪੱਗਾਂ ਵੀ ਲਹਿ ਚੁੱਕੀਆਂ ਨੇ। ਇਹ ਪੰਜਾਬ ਪੁਲਿਸ ਆ ਜਿਹੜੀ ਉਹਨਾਂ ਨੂੰ ਲਗਾਤਾਰ ਰੋਕ ਰਹੀ ਆ। ਤਾਂ ਮੁਲਾਜ਼ਮ ਪੂਰੇ ਜ਼ੋਰ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਲੱਗਦਾ ਅੱਜ ਬੈਰੀਕੇਡ ਆ ਜਿਹੜੇ ਉਹਨਾਂ ਨੂੰ ਤੋੜਨ ਦੀ ਫਿਕਾਰ ਦੇ ਵਿੱਚ ਨੇ ਮੁਲਾਜ਼ਮ। ਪੁਲਿਸ ਕਰਮੀ ਆ ਜਿਹੜੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਬਿੱਟੋ ਹਾਏ ਹਾਏ, ਧੱਕੇਸ਼ਾਹੀ ਬੰਦ ਕਰੋ।
ਅੱਗੇ ਵੱਧ ਕੇ ਕੀ ਕਰੋਗੇ?
ਪੰਜਾਬ ਅਸੀਂ ਅੱਗੇ ਮੁੱਖ ਮੰਤਰੀ ਦੇ ਕੋਠੀ ਜਾਵਾਂਗੇ, ਕਿਉਂਕਿ ਉਹ ਝੂਠਾ ਮੁੱਖ ਮੰਤਰੀ ਜਿਹਨੇ ਦੋ ਸਾਲ ਪੰਜਾਬ ਦੀ ਜਨਤਾ ਨਾਲ ਧੋਖਾ ਕਰਕੇ, ਝੂਠ ਕਰਕੇ ਕਿ ਤੁਹਾਨੂੰ ਪੁਰਾਣੀ ਪੈਨਸ਼ਨ ਦੇਵਾਂਗੇ, ਦੋ ਦੋ ਤਿੰਨ ਤਿੰਨ ਨੋਟੀਫਿਕੇਸ਼ਨ ਕਰਕੇ, ਕਰੋੜਾਂ ਰੁਪਏ ਦੇ ਇਸ਼ਤਿਹਾਰ ਕਰਕੇ।
ਤਾਂ ਮੁਲਾਜ਼ਮਾਂ ਤੇ ਲਾਠੀ ਚਾਰਜ ਜਿਹੜਾ ਉਹ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮਾਂ ਤੇ ਜਿਹੜਾ ਲਾਠੀ ਚਾਰਜ ਹੋ ਚੁੱਕਿਆ। ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ ਮੁਲਾਜ਼ਮ, ਤਾਂ ਪੁਲਿਸ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ ਰੋਕ ਰਹੀ ਆ। ਮੂਹਰੇ ਵੱਡੇ ਬੈਰੀਕੇਡ ਨੇ। ਤਾਂ ਸਾਹਮਣੇ ਦੂਰ ਤੋਂ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਮੁਲਾਜ਼ਮਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਹੋ ਚੁੱਕਿਆ। ਪੰਜਾਬ ਪੁਲਿਸ ਉਹਨਾਂ ਨੂੰ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਮੁਲਾਜ਼ਮ ਆ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਜੀ।
ਕੀ ਸੋਚ ਕੇ ਆਏ ਸੀਗੇ ਘਰੋਂ ਵੀ ਆਹ ਕੁਝ ਹੋਊਗਾ?
ਜੀ ਨਹੀਂ, ਅਸੀਂ ਸੋਚਿਆ ਚੰਗੇ ਘਰ ਦਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਗਰੀਬਾਂ ਦਾ ਮੁੱਖ ਮੰਤਰੀ ਆ, ਮੈਂ ਤੁਹਾਡੇ ਲਈ ਆਹ ਕਰ ਦੂੰ, ਉਹ ਕਰ ਦੂੰ, ਤੁਹਾਨੂੰ ਰੁਲਣਾ ਨਹੀਂ ਪਊਗਾ। ਦੇਖ ਲਓ ਸਾਨੂੰ ਕਿੱਦਾਂ ਰੋਲਣ ਡੇ, ਸਾਡਾ ਸਾਹ ਗੁੰਮ ਹੋ ਗਿਆ ਭੀੜ 'ਚ। ਦੇਖੋ ਅਸੀਂ ਕਿੱਦਾਂ ਰੋਲ ਰਹੇ ਆ। ਇਹ ਆਮ ਘਰ ਦਾ ਮੁੱਖ ਮੰਤਰੀ ਜਿਹਦੇ ਕੋਲ ਸਾਡੇ ਲਈ ਟਾਈਮ ਨਹੀਂ, ਜਿਹੜਾ ਕਹਿੰਦਾ ਸੀ ਮੈਂ ਤੁਹਾਨੂੰ ਰੁਲਣ ਨਹੀਂ ਦਊਂਗਾ, ਤੁਹਾਨੂੰ ਟਾਈਮ ਦਊਂਗਾ, ਦੇਖ ਲਓ ਅੱਜ ਟਾਈਮ ਦੇ ਰਿਹਾ।
ਸਭ ਤੋਂ ਝੂਠਾ ਮੁੱਖ ਮੰਤਰੀ ਦੁਨੀਆ ਦਾ ਹੁਣ ਤੱਕ ਦਾ। ਵਾਅਦੇ ਕਰ ਕਰਕੇ ਤਰੀਕਾ ਦੇ ਦੇ ਕੇ ਮੁੱਕਰ ਜਾਂਦਾ। ਜਦੋਂ ਇਹਨੂੰ ਕੋਈ ਗੱਲ ਕਰੋ ਉਦੋਂ ਮੁੱਕਰ ਜਾਂਦਾ। ਐਡਾ ਝੂਠਾ ਬੰਦਾ ਦੁਨੀਆ ਦਾ ਨਾ ਕੋਈ ਹੋ ਹੀ ਨਹੀਂ ਸਕਦਾ। ਇਹਨੇ ਉਹ ਗੱਲਾਂ ਕੀਤੀਆਂ ਜਿਹੜੀਆਂ ਲੋਕਾਂ ਦੇ ਦਿਲਾਂ ਨੂੰ ਟੁੰਬਦੀਆਂ ਸੀ, ਤੇ ਹੁਣ ਆਪ ਉਹ ਕੰਮ ਕਰਨ ਡਿਆ। ਇਹ ਐਡਾ ਮੈਂ ਨਾ ਵੀ ਇਹਦੇ ਮਤਲਬ ਕੁਛ ਨਹੀਂ, ਮੈਨੂੰ ਸਮਝ ਕੁਛ ਨਹੀਂ ਹੈਗੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਸਭ ਕੁਛ ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ, ਝੂਠਾ ਨੋਟੀਫਿਕੇਸ਼ਨ ਕਰਕੇ ਫਿਰ ਵੀ ਕੁਛ ਨਹੀਂ ਦੇ ਰਿਹਾ। ਝੂਠ ਬੋਲੀ ਜਾਂਦਾ, ਨਿੱਤ ਨਿੱਤ ਝੂਠ ਬੋਲਦਾ, ਸ਼ਰਾਬੀ ਸ਼ਰਾਬੀ ਬੰਦਾ।
ਪਰ ਇਹਨਾਂ ਦੇ ਜਿਹੜੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਧੱਕਾ ਵੱਜ ਰਿਹਾ ਤੇ ਜਿਹੜੇ ਮੁਲਾਜ਼ਮ ਆ ਫੇਰ ਵੀ ਅੱਗੇ ਵਧਣ। ਕੀ ਅੱਗੇ ਵਧੋਗੇ?
ਹਾਂਜੀ, ਵਧਾਂਗੇ, ਅੱਗੇ ਵਧਾਂਗੇ, ਆਪਣੇ ਹੱਕ ਵਾਸਤੇ ਵਧਣਾ। ਇਹਨਾਂ ਦੀ ਤੇ ਪੈਨਸ਼ਨ ਲੱਗ ਗਈ ਆਪਣੀ। ਇਹ ਜਦੋਂ ਐਮਐਲਏ ਬਣਦੇ ਉਦੋਂ ਇਹਨਾਂ ਦੀ ਪੈਨਸ਼ਨ ਲੱਗ ਜਾਂਦੀ ਆ, ਸਾਰੇ ਭੱਤੇ ਮਿਲਣ ਲੱਗ ਪੈਂਦੇ ਆ, ਸਾਨੂੰ ਨਹੀਂ ਦਿੰਦੇ। ਇਹੋ ਇਹਨਾਂ ਦੀ ਗਲਤੀ ਆ।
ਤਾਂ ਇਹ ਤਸਵੀਰਾਂ ਬਿਲਕੁਲ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ, ਬੇਰੁਜ਼ਗਾਰ ਆ, ਉਹ ਆਪਣੇ ਹੱਕ ਮੰਗਣ ਲਈ ਆਏ ਨੇ, ਪਰ ਉਹ ਅੱਗੇ ਨਹੀਂ ਉਹਨਾਂ ਨੂੰ ਵਧਣ ਦਿੱਤਾ ਜਾ ਰਿਹਾ। ਮੁਲਾਜ਼ਮਾਂ ਨੂੰ ਲਗਾਤਾਰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਨੇ ਪੁਲਿਸ ਕਰਮੀ। ਤਾਂ ਕਾਫੀ ਧੱਕਾ ਮੁੱਕੀ ਹੋ ਰਿਹਾ।
ਕੁਛ ਨਹੀਂ।
ਥੋੜੀ ਜਗ੍ਹਾ ਦਿਓ। ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਨੇ ਜਿਹੜੇ ਮੁਲਾਜ਼ਮਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮੁਲਾਜ਼ਮ ਲਗਾਤਾਰ ਆ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਘੱਟੋ ਘੱਟ ਪੰਦਰਾਂ ਵੀਹ ਮਿੰਟ ਹੋ ਗਏ ਇਹਨਾਂ ਨੂੰ ਜਦੋਜਹਿਦ ਕਰਦਿਆਂ ਨੂੰ, ਪਰ ਹਾਲੇ ਤੱਕ ਮੁਲਾਜ਼ਮਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਜਗ੍ਹਾ ਬਣਾ ਦਿਓ, ਖੜ ਜਾਣ ਦਿਓ। ਕਾਫੀ ਜਦੋਜਹਿਦ ਦੇ ਬਾਅਦ ਮੁਲਾਜ਼ਮ ਆ ਜਿਹੜੇ ਉਹ ਅੱਗੇ ਨਹੀਂ ਵੱਧ ਪਾਏ, ਲੱਗਦਾ ਕਿ ਬੈਠਣ ਦੀ ਤਿਆਰੀ ਦੇ ਵਿੱਚ ਨੇ ਮੁਲਾਜ਼ਮ, ਪਰ ਅੱਜ ਮੁਲਾਜ਼ਮ ਆ ਜਿਹੜੇ ਉਹ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਬਜ਼ਿਦ ਨੇ। ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਅੱਗੇ ਵਧਣਾ।
ਨਹੀਂ ਚਲੇਗੀ, ਨਹੀਂ ਚਲੇਗੀ।
ਮਾਸਟਰ ਜੀ, ਅੱਜ ਜਿਹੜਾ ਤੁਹਾਡੇ ਨਾਲ ਵਤੀਰਾ ਹੋ ਰਿਹਾ, ਜਿਵੇਂ ਇੱਕ ਕਿਹਾ ਜਾਂਦਾ ਕਿ ਦਿੱਲੀ ਬਾਰਡਰ ਤੇ ਹੋ ਰਿਹਾ, ਕੀ ਕਹੋਗੇ, ਇਹ ਵੀ ਕੀ ਬਾਰਡਰ ਬਣ ਗਿਆ?
ਦੇਖੋ, punjab ਦਾ ਜਿੰਨਾ ਵੀ ਹਿੱਸਾ ਉਹ ਬਾਰਡਰ ਹੀ ਬਣਾਇਆ ਹੋਇਆ। ਤੁਹਾਡੇ ਸਾਹਮਣੇ ਆ ਕਿ ਇਹ ਮੁੱਖ ਮੰਤਰੀ ਦਾ ਘਰ ਆ। ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਆਮ ਆਦਮੀ ਆ ਤੇ ਹਰੇਕ ਨੂੰ ਮਿਲਣ ਲਈ ਤਿਆਰ ਆ। ਇੱਥੇ ਮੁੱਦਾ ਇਹ ਆ ਕਿ ਇਹ ਮੁੱਖ ਮੰਤਰੀ ਨਾਲ ਮੀਟਿੰਗ ਚਾਹੁੰਦੇ ਨੇ, ਗੱਲਬਾਤ ਚਾਹੁੰਦੇ ਨੇ। ਕਿਉਂਕਿ ਮੁੱਖ ਮੰਤਰੀ ਨੇ ਮਿਲਣਾ ਨਹੀਂ, ਉਸ ਕਰਕੇ ਬੈਰੀਕੇਡ ਨੇ, ਉਸ ਕਰਕੇ ਲਾਠੀ ਚਾਰਜ ਆ, ਉਸ ਕਰਕੇ ਪੱਗਾਂ ਤੇ ਚੁੰਨੀਆਂ ਉਤਾਰੀਆਂ ਜਾ ਰਹੀਆਂ ਨੇ। ਇਸ ਕਰਕੇ ਇੱਥੋਂ ਦੀ ਡੈਮੋਕ੍ਰੇਸੀ ਦਾ ਜਲੂਸ ਨਿਕਲਿਆ ਹੋਇਆ, ਉਹ ਤੁਹਾਡੇ ਸਾਹਮਣੇ ਆ ਕਿ ਦੇਖੋ, ਐਨਪੀਐਸ ਮੁਲਾਜ਼ਮਾਂ ਦੀ ਮੰਗ ਉਹ ਬਹੁਤ ਭਖਦੀ ਮੰਗ ਆ। punjab ਸਰਕਾਰ ਖੁਦ ਨੋਟੀਫਿਕੇਸ਼ਨ ਜਾਰੀ ਕਰ ਚੁੱਕੀ ਆ, ਤਾਂ ਆਪਣਾ ਹੀ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਭੱਜ ਰਹੇ ਨੇ। ਆ ਇਕੱਠ ਦੀ ਇੱਕੋ ਮੰਗ ਆ ਕਿ punjab ਸਰਕਾਰ ਨੇ ਜਿਹੜਾ ਪਿਛਲੇ ਸਾਲ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਫੋਕਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਅਸਲ ਦੇ ਵਿੱਚ ਲਾਗੂ ਕੀਤਾ ਜਾਵੇ। ਪਰ ਗੱਲ ਇਹ ਆ ਕਿ ਕਿਉਂਕਿ ਕੇਂਦਰ ਸਰਕਾਰ ਦੀ ਬੀ ਟੀਮ ਬਣੇ ਹੋਏ ਨੇ, ਇਸ ਕਰਕੇ ਲੋਕਾਂ ਦੇ ਉੱਪਰ ਡੰਡਾ ਵਰ੍ਹਾਇਆ ਜਾ ਰਿਹਾ।
ਤਾਂ ਮੁਲਾਜ਼ਮਾਂ ਦਾ ਇਤਰਾਜ਼ ਹੈ ਕਿ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਸੀ ਕਿ ਮੰਨਣਯੋਗ ਨੇ, ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ। ਲਗਾਤਾਰ ਉਹ ਕਹਿ ਰਹੇ ਨੇ ਕਿ ਸਾਡੇ ਤੇ ਡੰਡਾ ਵਰ੍ਹਾਇਆ ਜਾ ਰਿਹਾ ਥੋੜੇ ਥੋੜੇ ਟਾਈਮ ਬਾਅਦ।